ਹਾਂਜੀ, ਮੈਂ ਨੰਦਨੀ ਮਹੰਤ ਬੋਲਣ ਡਈ ਆ, ਜੋੜੇ ਛਿੱਤਰਾਂ ਜੋਈਆਂ ਵਾਲੀ। ਠੀਕ ਹੈ, ਦੇਖੋ ਜੀ, ਮੈਂ ਆਪਣੇ ਇਲਾਕੇ ਦੇ ਵਿੱਚ ਵਧਾਈ ਲੈਣ ਡਈ ਸੀ। ਆ ਜਿਹੜਾ ਸੋਨੂ, ਹਾਂਜੀ, ਸਨ ਆਫ ਚਰਨ ਸਿੰਘ ਦਾ ਮੁੰਡਾ, ਇਹ ਜੀ ਸਾਡੇ ਉੱਥੇ ਹਮਲਾ ਇਹਨੇ ਕਰਵਾਇਆ। ਨੰਦਨੀ ਮਹੰਤ ਮੈਂ।
ਇੱਥੇ ਆਓ।
ਕੱਢ ਕੇ ਦਿਖਾ ਦਿਓ, ਤੁਸੀਂ ਕੱਢ ਕੇ ਦਿਖਾ ਦਿਓ, ਅਸੀਂ
ਕੱਢ ਦਿਓ, ਕੱਢ ਦਿਓ।
ਉਹ ਕਾਕਾ, ਤੂੰ ਇੱਧਰ ਹੋ ਜਾਓ ਨਾ ਆਪੇ। ਬਾਬਾ, ਤੂੰ ਇੱਧਰ ਹੋਵੇ ਵਰਤੋਲੇ ਵਾਲਿਆ, ਤੂੰ ਇੱਧਰ। ਤੁਸੀਂ ਦੇਖੋ ਜੀ, ਵਿੱਚ ਹਥਿਆਰ ਪਏ ਹੋਏ, ਇਹਦੇ ਵਿੱਚ ਹਥਿਆਰ ਪਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ। ਹਾਂਜੀ, ਕਦੀ ਸਾਨੂੰ ਕਿਸੇ ਬੰਦੇ ਤੋਂ ਫੋਨ, ਕਦੀ ਕੋਈ ਝੂਠੀ ਪ੍ਰੈਸ ਸਾਡੇ ਘਰ ਘੱਲਦਾ। ਸਾਨੂੰ ਪਤਾ ਮੌਕੇ ਦੇ ਉੱਤੇ ਆਹ ਪ੍ਰੈਸ ਆਈ ਸਾਡੇ, ਤੁਸੀਂ ਮਾਨਯੋਗ, ਆਦਰ ਸਤਿਕਾਰਯੋਗ ਸਾਡੇ ਵੀਰ ਪ੍ਰੈਸ ਵਾਲੇ, ਲੇਕਿਨ ਤੁਹਾਡੇ ਭੇਸ ਦੇ ਵਿੱਚ ਝੂਠੇ ਸਾਡੇ ਘਰ ਘੱਲਦਾ। ਕੱਲ ਨੂੰ ਸਾਨੂੰ ਕੋਈ ਇਹ ਸਾਡੇ ਨਾਲ ਕਰੇਗਾ, ਇਸ ਦਾ ਜ਼ਿੰਮੇਵਾਰ ਸੋਨੂ ਸੁਪੁੱਤਰ ਚਰਨ ਸਿੰਘ। ਕਿੱਥੇ ਦਾਤਰ? ਦਾਤਰ ਕਿੱਥੇ ਵੀਰ ਜੀ? ਆਹ ਵੇਖੋ ਮੌਕੇ ਦੇ ਵਿੱਚ ਹਥਿਆਰ।
ਕੱਢ ਦੋ, ਕੱਢ ਲਓ।
ਹਾਂ, ਆਹ ਵੇਖੋ ਹਥਿਆਰ ਮੌਕੇ ਦੇ ਵਿੱਚ। ਹਾਂ, ਮੌਕੇ ਦੇ ਵਿੱਚ ਹਥਿਆਰ ਆ ਵੇਖੋ। ਸਾਰੀ ਮੀਡੀਆ ਦੇ ਸਾਹਮਣੇ ਪਤਾ, ਉਹਦੀ ਗੱਡੀ ਦੇ ਵਿੱਚੋਂ ਕੱਢਿਆ। ਹਾਂ, ਆਹ ਵੇਖੋ, ਸਾਰਾ ਉਹਦੀ ਗੱਡੀ ਚੋਂ ਕੱਢਿਆ ਤੁਸੀਂ ਸਾਰਿਆਂ ਨੇ। ਹਾਂ, ਆ ਵੀ ਤਾਂ ਚੁੱਕੋ, ਦਾਤਰ ਵਿੱਚ ਰੱਖਿਆ ਸਾਨੂੰ।
ਇੱਥੇ ਦੇਖੋ।
ਆਹ ਵੇਖੋ।
ਉਹ ਵੇਖੋ।
ਆਹ ਦੇਖੋ।
ਵਿਖਾਓ ਇਧਰ।
ਇਹ ਦੇਖੋ।
ਆਹ ਵੇਖੋ ਡੰਡੇ ਸਾਨੂੰ ਮਾਰਨ ਵਾਸਤੇ।
ਉਹ ਵੀ ਕੱਢ ਲਓ, ਉਹ ਵੀ ਕੱਢ ਲਓ।
ਗੱਡੀ ਜਿਹੜੀ ਹੈ ਸੋਨੂ ਜੋੜੇ ਵਾਲੇ ਦੀ।
ਉਹ ਵੀ ਕੱਢ ਲਓ, ਉਹ ਵੀ ਕੱਢ ਲਓ। ਬਾਬਾ ਜੀ, ਕੱਢ ਲਓ।
ਇਹ ਜਿਹੜਾ ਨਕਲੀ ਖੁਸਰਾ ਬਣਿਆ, ਦਾਤਰ ਵੀ ਕੱਢ, ਮੈਂ ਕੱਢ ਦੇ ਇੱਥੇ ਦਾਤਰ। ਹਾਂ।
ਵਿਖਾਓ ਜੀ ਕਿੱਥੇ ਆ।
ਇਹ ਸਾਰੇ ਸਬੂਤ ਇਹਨਾਂ ਦੀ ਗੱਡੀ ਦੇ ਵੀ ਆਮਦ। ਸਾਡੀ ਕੱਲ ਨੂੰ ਕੋਈ ਵੀ ਜਾਨ ਦੀ ਸਾਨੂੰ ਇਹਦੇ ਕੋਲ ਖਤਰਾ, ਸਾਨੂੰ ਇਹ ਮਾਰੇ ਕੁੱਟੇ, ਸਾਡਾ ਇਨਸਾਫ ਕੀਤਾ ਜਾਵੇ। ਮੀਡੀਆ ਅਗਾੜੀ, ਪ੍ਰਸ਼ੰਸਕ ਅਗਾੜੀ ਸਾਡੀ ਅਪੀਲ ਹੈ ਕਿ ਸਾਡੀ ਬੇਨਤੀ, ਸਾਡਾ ਡੇਰਾ ਖਾਲੀ ਕਰਾਇਆ ਜਾਵੇ, ਸਾਨੂੰ ਹੱਕ ਮਿਲਣਾ ਚਾਹੀਦਾ। ਮੈਂ ਪੰਮੀ ਗੁਰੂ ਦੀ ਚੇਲਾ, ਮੈਨੂੰ ਛੋਟੀ ਹੁੰਦੀ ਨੂੰ ਪਾਲਿਆ। ਇਹਦਾ ਮੁੰਡਾ ਉੱਥੇ ਆ ਕੇ ਤੇ ਬਹਿ ਗਿਆ ਤੇ ਘਰ ਦੇ ਵਿੱਚ, ਸਾਡੇ ਡੇਰੇ ਦੇ ਵਿੱਚ। ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ? ਮੇਰਾ ਕੋਈ ਫੈਸਲਾ ਸਰਕਾਰ ਕਰੇ। ਮੈਂ ਗਰੀਬ ਘਰ ਦੀ ਬੱਚਾ ਹੈਗੀ ਆ। ਮੇਰੀ ਕੋਈ ਸਰਕਾਰ, ਮੇਰੀ ਕੋਈ ਸਾਰੀ ਜਿੰਨੀ ਜਨਤਾ ਮੇਰੀ ਹੈਲਪ ਕਰੋ। ਮੈਂ ਖੁਸਰਾ ਲੋਕ ਉਹ ਬੰਦਾ ਹੈਗਾ, ਉੱਥੇ ਆ ਕੇ ਉਹਨੇ ਕਬਜ਼ਾ ਕਰ ਲਿਆ। ਮੈਂ ਸਾਡੇ ਨਾਲ ਧੱਕਾ ਕੀਤਾ, ਸਾਡੀ ਇੱਜ਼ਤ ਨੂੰ ਹੱਥ ਪਾਇਆ, ਸਾਨੂੰ ਮਾਰਿਆ ਕੁੱਟਿਆ। ਬਦਮਾਸ਼ ਮੁੰਡੇ ਲੈ ਕੇ ਉੱਪਰ ਪਿੰਡ ਦੇ ਵਿੱਚ ਮੌਕੇ ਤੇ ਹੁਣੇ ਜਾ ਕੇ ਪੁੱਛ ਸਕਦੇ ਤੁਸੀਂ। ਦੋ ਗੱਡੀਆਂ ਲੈ ਕੇ ਆਇਆ, ਕੜਿਆਂ ਨਾਲ ਮੁੰਡਿਆਂ ਸਾਡਿਆਂ ਦੇ ਸਿਰ ਪਾੜ ਦਿੱਤੇ। ਇਹ ਚਿੱਟਾ ਪੀਂਦਾ, ਇਹ ਚਿੱਟਾ ਪੀਂਦਾ ਜੀ। ਸਾਨੂੰ ਕਹਿੰਦਾ ਲੋਕਾਂ ਕੋਲ ਧੱਕੇ ਨਾਲ ਵਧਾਈਆਂ ਲੈ ਕੇ ਆਓ। ਵੇਖੋ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਸਿਰ ਪਾੜ ਦਿੱਤੇ। ਆਹ ਦੇਖੋ, ਹਾਂ।
ਮੈਂ ਬੋਲਦੀ ਗੁਰਦਾਸਪੁਰੋਂ, ਜੋੜਾ ਛੱਤਰਾਂ ਤੋਂ, ਪਠਾਨਕੋਟ ਤੋਂ ਜੀ। ਅਸੀਂ ਹੈਗੇ ਗੁਰਦਾਸਪੁਰ ਜੋੜਾ ਛੱਤਰਾਂ ਦੇ ਮਾਲਕ, ਰਾਜੀ ਮਾਈ ਦੇ ਪੋਤਰੇ ਚੇਲੇ, ਪੰਮੀ ਦਾ ਪਰਿਵਾਰ ਹੈਗਾ ਜੀ। ਅਸੀਂ ਗਏ ਸੀ ਜੀ ਵਧਾਈ ਲੈਣ। ਸਾਡਾ ਹੀ ਫੈਸਲਾ ਇਹਦੇ ਨਾਲ 30 ਤਰੀਕ ਦਾ, 30 ਤਰੀਕ ਦਾ ਫੈਸਲਾ ਸੀ, ਜਦੋਂ ਥਾਣੇ ਵਿੱਚ ਜੋੜਾ ਛੱਤਰਾਂ ਚੌਂਕੀ 'ਚ ਫੈਸਲਾ ਹੋਇਆ 30 ਤਰੀਕ ਨੂੰ ਜੀ, ਤੁਸੀਂ ਪਿੰਡਾਂ 'ਚ ਨਹੀਂ ਆਣਾ, 30 ਤਰੀਕ ਤੋਂ ਬਾਅਦ ਤੁਸੀਂ ਪਿੰਡਾਂ 'ਚ ਆਣਾ, ਹਨਾ ਜੀ। ਤੇ ਅਸੀਂ ਗਏ ਵਧਾਈ ਲੈਣ ਤੇ ਅਸੀਂ ਸਵੇਰੇ ਗਏ, ਲਾ ਕੇ ਅਸੀਂ ਚੱਲ ਗਏ ਘਰ, ਦੂਜੇ ਪਿੰਡ 'ਚ ਵਧਾਈ ਲੈਣ। ਇਹ ਦੋ ਗੱਡੀਆਂ ਭਰ ਕੇ ਮੁੰਡਿਆਂ ਦੀਆਂ, ਕਿਰਪਾਨਾਂ ਨਾਲ, ਦਾਤਰਾਂ ਨਾਲ ਉਹ ਪਿੰਡ 'ਚ ਗਏ ਜਜਮਾਨ ਦੇ ਘਰੇ ਵਧਾਈ ਲੈਣ। ਕਹਿੰਦੇ, "ਬਾਬੇ ਕਿੱਥੇ ਆ?" ਉਹਨਾਂ ਸਾਨੂੰ ਕੀਤਾ ਫੋਨ, ਕਹਿੰਦੇ, "ਦੂਜੀ ਪਾਰਟੀ ਆਈ ਏ ਜੀ ਦੋ ਗੱਡੀਆਂ ਲੈ ਕੇ।" ਅਸੀਂ ਚੌਂਕ 'ਚ ਗਏ, ਅਸੀਂ ਚੌਂਕ 'ਚ ਗੱਡੀ ਰੋਕ ਲਈ, ਇਹਨਾਂ ਦੀ ਗੱਡੀ ਰੋਕੀ ਅਸੀਂ ਚੌਂਕ 'ਚ। ਇਹਦੇ ਮੁੰਡੇ ਆਏ, ਇਹਦੇ ਮੁੰਡਿਆਂ ਨੇ ਸਾਨੂੰ, ਅਸੀਂ ਤਿੰਨੇ ਚਾਰੇ ਹੀ ਬਾਹਰ ਖਲੋਤੇ, ਅਸੀਂ ਗੱਡੀ ਅੱਗੇ ਖਲੋਤੇ, ਪਿੰਡ ਵਾਲਾ ਗਵਾਹ ਹੋਗਾ, ਸਾਨੂੰ ਪਿੱਛੋਂ ਵਾਰ ਕੀਤਾ ਤੇ ਸਾਨੂੰ ਬਚਾਉਂਦੇ ਬਚਾਉਂਦੇ ਇਹਨਾਂ ਮੁੰਡਿਆਂ ਨੇ ਕਿਰਪਾਨਾਂ ਮਾਰੇ, ਇਹਨਾਂ ਦੇ ਮੁੰਡੇ ਅੱਗੇ ਹੋਏ ਤੇ ਇਹਨਾਂ ਮੁੰਡਿਆਂ ਨੇ ਕੜੇ ਮਾਰੇ। ਇਹਦੇ ਮੁੰਡਿਆਂ ਨੇ, ਪੰਜ ਛੇ ਮੁੰਡੇ ਸੀ, 10-12। ਹਰਸ਼, ਹਰਸ਼, ਦੋ ਬੁਲਟ ਤੇ ਇਹਨਾਂ ਨੇ ਪਿੱਛੋਂ ਕਿਰਪਾਨਾਂ ਮਾਰੀ, ਕੜੇ ਮਾਰੇ, ਇਹ ਮੁੰਡਾ ਅੱਗੇ ਹੋ ਗਿਆ ਤੇ ਸਿਰ ਪਾੜਤਾ। ਤੇ ਜੀ ਅਸੀਂ ਗੁਰਦਾਸਪੁਰ ਤੇ ਪੁਲਿਸ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਸਾਡੇ ਤੋਂ ਇਲਾਵਾ ਕਿਸੇ ਨੂੰ ਵਧਾਈ ਦਿੱਤੀ ਨਹੀਂ ਜਾਵੇ। ਇਹ ਹੈਗਾ ਡੁਪਲੀਕੇਟ, ਮੁੰਡਿਆਂ ਦਾ ਕੋਈ ਹੱਕ ਨਹੀਂ ਹੈਗਾ ਜੀ। ਖੁਸਰੇ ਲੱਕ ਖੁਸਰੇ ਮੰਗਣਗੇ। ਜੈ ਹਿੰਦ, ਜੈ ਭਾਰਤ।
ਮੇਰਾ ਨਾਮ ਨੰਦਨੀ ਮਹੰਤ ਏ। ਮੈਂ ਜੋੜੇ ਛਿੱਤਰਾ ਜੋਈਆਂ ਦੀ ਪੰਮੀ ਗੁਰੂ ਦੀ ਚੇਲਾ, ਪਠਾਨਕੋਟ ਵਾਲੀ ਰਾਜੀ ਹਾਜੀ ਮਹੰਤ ਦੀ ਚੇਲਾ। ਹਾਂਜੀ, ਦੇਖੋ ਜੀ, ਕੁਝ ਸਮਿਆਂ ਦੇ ਵਿੱਚ ਪਹਿਲਾਂ ਇੱਥੇ ਜੋਈਆਂ ਪਿੰਡ ਦੇ ਵਿੱਚ ਪੰਮੀ ਖੁਸਰਾ ਰਹਿੰਦਾ ਸੀ, ਜੋ ਕਿ ਸਾਡਾ ਗੁਰੂ ਸੀ, ਉਹਦੀ ਡੈਥ ਹੋ ਗਈ ਦੀ ਆ ਹੁਣ। ਤੇ ਜਿਹੜਾ ਉਹਦਾ ਪੁੱਤਰ ਏ, ਸੁਪੁੱਤਰ, ਹਾਂਜੀ, ਜੋ ਪੰਮੀ ਮਹੰਤ ਸੀ, ਉਹ ਇੱਕ ਸ਼ਾਦੀਸ਼ੁਦਾ ਸੀ, ਬੰਦਾ ਸੀ, ਉਹਦੇ ਬੱਚੇ ਸੀ। ਜਿਹੜਾ ਉਹਦਾ ਪੁੱਤਰ ਏ, ਹੁਣ ਉਹ ਧੱਕੇ ਨਾਲ ਆ ਕੇ ਸਾਡੇ ਡੇਰੇ ਦੇ ਵਿੱਚ ਕਬਜ਼ਾ ਕੀਤਾ ਏ, ਨਾਲ ਸਾਨੂੰ ਧਮਕੀਆਂ ਦਿੰਦਾ, ਕਹਿੰਦਾ ਤੁਹਾਨੂੰ ਇਲਾਕੇ ਵਿੱਚ ਵਧਾਈ ਨਹੀਂ ਮੰਗਣ ਦੇਣੀ। ਨਾਲ ਉਹ ਨਸ਼ੇ ਪੱਤੇ ਕਰਦਾ ਏ, ਚਿੱਟਾ ਪੀਂਦਾ ਏ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਹੈਗਾ। ਜੋ ਕਿ ਅੱਜ ਭੋਪਰ ਪਿੰਡ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਬਣਿਆ ਸੀ ਤੇ ਅਸੀਂ ਸਾਰੇ ਗਰੁੱਪ ਜਿੰਨਾ ਸਾਡਾ ਕਿੰਨਰਾਂ ਦਾ ਸੀ ਗਏ ਹੋਏ ਵਧਾਈ ਲੈਣ ਵਾਸਤੇ। ਅਸੀਂ ਉੱਥੇ ਚੁੱਪ ਕਰਕੇ ਖੜੇ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਉਧਰ ਖੁਸਰੇ ਹੋਰ ਵੀ ਦੂਸਰੀ ਪਾਰਟੀ ਦੇ ਵੀ ਆਏ ਹੋਏ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਖੁਸਰਾ ਤਾਂ ਸਾਨੂੰ ਕੋਈ ਲੱਭਾ ਨਹੀਂ, ਇਹ ਖਲੋਤਾ। ਇਹਦੀਆਂ ਦੋ ਗੱਡੀਆਂ ਸਨ, ਆਹ ਜਿਹੜੀ ਹਥਿਆਰਾਂ ਦੇ ਨਾਲ ਭਰੀ ਹੋਈ, ਇਸ ਵਕਤ ਮੌਕੇ ਤੇ ਵੀ ਇਸ ਗੱਡੀ ਵਿੱਚ ਹਥਿਆਰ ਪਏ ਹੋਏ, ਦਾਤਰ, ਡਰਾਟ, ਰਾਟਾਂ, ਬੈਸਬੋਰਡ ਸਭ ਕੁਝ ਪਿਆ ਹੈਗਾ। ਦੇਖੋ ਜੀ, ਦੂਸਰੀ ਗੱਡੀ ਵਿੱਚ kinnar ਸੀ, ਉਹ ਸਾਨੂੰ ਦੇਖ ਕੇ ਤੇ ਭੱਜ ਗਏ, ਲਾਪਤਾ ਹੋ ਗਏ ਉਸੇ ਵੇਲੇ। ਹਾਂਜੀ, ਨਕਲੀ kinnar ਜਿਹੜੇ ਹੈਗੇ ਨੇ। ਤੇ ਦੂਸਰੀ ਗੱਲ ਇਹ, ਕੁਛ ਮੁੰਡਿਆਂ ਦੇ ਨਾਲ ਆ ਕੇ ਅਸੀਂ ਉੱਥੇ ਖੜੇ, ਸਾਡੇ ਢੋਲਕ ਮਾਸਟਰ ਮੁੰਡਿਆਂ ਦੇ ਉੱਤੇ, ਸਾਡੇ ਕਿੰਨਰਾਂ ਦੇ ਉੱਤੇ ਇਹਨੇ ਜਾਨੋਂ ਹਮਲਾ ਕੀਤਾ ਜੀ, ਸਾਨੂੰ ਮਾਰਨ ਦਾ ਹਮਲਾ ਕੀਤਾ, ਤਲਵਾਰਾਂ ਚਲਾਈਆਂ ਸਾਡੇ ਉੱਪਰ, ਆਏ ਆ ਕੜੇ ਚਲਾਏ, ਸਿਰ ਪਾੜ ਦਿੱਤੇ ਮੁੰਡਿਆਂ ਦੇ। ਹਾਂਜੀ, ਉਹਨਾਂ ਦੇ ਭਰਵੱਟੇ ਪਾੜ ਦਿੱਤੇ, ਕੈਂਚੀਆਂ ਚਲਾਈਆਂ।
ਸਾਡੇ ਬੰਦੇ ਜ਼ਖਮੀ ਹੋਏ ਆ, ਚਾਰ ਬੰਦੇ ਜ਼ਖਮੀ ਹੋਏ ਆ ਜੀ। ਦੋ ਅਸੀਂ ਜਿਹੜੇ kinnar ਸਾਡੀ, ਉਹਨਾਂ ਨੇ ਸਾਡੇ ਨਾਲ ਇਹੋ ਜਿਹੀ ਹਰਕਤ ਕੀਤੀ ਆ ਕਿ ਅਸੀਂ ਇਸ ਸਮਾਜ ਨੂੰ ਦੱਸ ਨਹੀਂ ਸਕਦੇ। ਸਾਡੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ।
ਹੁਣ ਕਿੱਥੇ ਨੇ ਬੰਦੇ ਉਹ ਸਾਰੇ?
ਉਹ ਸਾਰੇ ਬੰਦੇ ਵੀ ਇੱਥੇ ਆਏ ਹੋਏ ਨੇ, ਪਰ ਉਹਨਾਂ ਤੋਂ ਪਹਿਲਾਂ ਅਸੀਂ ਪਹੁੰਚੇ ਹੋਏ ਆ। ਸਾਰਾ ਪਿੰਡ ਵੀ ਸਾਡੀ ਗਵਾਹੀ ਦੇਗਾ, ਭੋਪਰ ਪਿੰਡ, ਕਿ ਹਾਂਜੀ ਕੌਣ ਗਲਤ ਹੈ ਤੇ ਕੌਣ ਸਹੀ ਹੈ।
ਇਹ ਗੱਡੀ ਉਹਨਾਂ ਦੀ ਆ?
ਇਹ ਗੱਡੀ ਉਹਨਾਂ ਦੀ। ਇਹ ਉਹਨਾਂ ਨੇ ਪਤਾ ਕੀ ਕੀਤਾ, ਇਹ ਗੱਡੀ ਉਹਨਾਂ ਦੀ ਕਿਸ ਵਜ੍ਹਾ ਨਾਲ ਭੱਜੀ ਏ? ਉਹ ਉਹਦੇ ਮੁੰਡਾ ਚੋਰੀ ਚੋਰੀ ਭੱਜਣ ਲੱਗਾ, ਇੱਕ ਲੇਡੀਜ਼ ਤੇ ਉਹਦੀ ਮੰਮੀ ਦੋਨੋਂ ਜਾਣੀਆਂ ਜਾਣੀਆਂ, ਜ਼ੋਰ ਦੀ ਉਹਨਾਂ ਨੂੰ ਟੱਕਰ ਲਾ ਕੇ ਤੇ ਉੱਥੇ ਸੁੱਟ ਦਿੱਤਾ। ਪਿੰਡ ਵਾਲੇ, ਪਿੰਡ ਵਾਸੀਆਂ ਨੇ ਇਹ ਗੱਡੀ ਸਾਰੀ ਉਹਨਾਂ ਦੀ ਤੋੜ ਦਿੱਤੀ ਹੈਗੀ। ਹਾਂਜੀ, ਇਹ ਗੱਡੀ ਲੈ ਕੇ ਹੁਣ ਉਹਨਾਂ ਦਾ ਬੇਟਾ ਲੈ ਕੇ ਆਇਆ ਅਰਸ਼।
ਵਗੈਰਾ ਕੀਤੀ ਗਈ ਪੁਲਿਸ ਨੂੰ ਸ਼ਿਕਾਇਤ ਕੀਤੀ?
ਨੇ ਸਾਡਾ ਜੀ ਕੇਸ ਚੱਲਣ ਡਿਆ ਹੈਗਾ ਉੱਥੇ ਜੋੜੇ ਛਿੱਤਰਾ ਚੌਂਕੀ ਦੇ ਵਿੱਚ। ਹਾਂਜੀ, ਜੀਵਨ ਕੋਲ।
ਪਹਿਲਾਂ ਹੀ ਚੱਲਦਾ?
ਹਾਂ, ਇਹ ਐਸਆਈ ਜੀਵਨ ਕੋਲ ਚੱਲਣ ਡਿਆ। 30 ਤਰੀਕ ਦਾ ਸਾਡਾ ਫੈਸਲਾ ਸੀ। ਅਸੀਂ ਇਹਨੂੰ ਕਿਹਾ 30 ਤਰੀਕ ਤੱਕ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ, ਜਿਹੜਾ ਸਾਡਾ ਕੰਮ ਹੈਗਾ ਮਹੰਤਾ ਦਾ, ਅਸੀਂ ਉਹ ਕਰਨਾ। ਅਸੀਂ ਵਧਾਈ ਲੈਣ ਜਾਵਾਂਗੇ 30 ਤਰੀਕ ਨੂੰ, ਜਦੋਂ ਸਾਡੀ ਹੈੱਡ ਰਾਜੀ ਮਹੰਤ ਪਠਾਨਕੋਟ ਵਾਲੇ ਆਣਗੇ, ਜਿਹੜਾ ਉਹ ਫੈਸਲਾ ਕਰਨਗੇ ਉਹੀ ਸਾਨੂੰ ਮਨਜ਼ੂਰ ਹੋਏਗਾ। ਤੇ ਇਹਨੇ ਉਹਨਾਂ ਦੇ ਫੈਸਲੇ ਤੋਂ ਵੀ ਬਾਵਜੂਦ ਸਾਡੇ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ। ਮੈਂ ਪ੍ਰਸ਼ਾਸਨ ਅਗਾੜੀ ਇਹੀ ਅਪੀਲ ਕਰਦੀ ਹਾਂ ਕਿ ਇਹਦੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਖੁਸਰਿਆਂ ਨੂੰ ਇਨਸਾਫ ਦਿੱਤਾ ਜਾਵੇ। ਜੈ ਹਿੰਦ, ਜੈ ਭਾਰਤ।
ਸਾਜਨ।
ਕੀ ਗੱਲਬਾਤ ਹੋਈ ਹੈ?
ਉਹ ਲੜਾਈ ਹੋਈ ਸੀਗੀ ਉੱਥੇ, ਤੇ ਇਹ ਜਿੱਦਾਂ ਕਿ ਹਨਾ ਉਹ ਸਾਡੇ ਹੱਥੀਂ ਪੈ ਗਏ ਪਹਿਲਾਂ। ਅਸੀਂ ਇਹਨਾਂ ਨੂੰ ਕੁਛ ਕਿਹਾ ਨਹੀਂ, ਇਹ ਜਾਂਦੇ ਸਾਡੇ ਹੱਥੀਂ ਪੈ ਗਏ। ਮੇਰੇ ਸਿਰ 'ਚ ਦਾਤਰ ਮਾਰਿਆ ਇਹਨਾਂ ਨੇ, ਮੇਰੇ ਪਾਪਾ ਨੂੰ ਕੁੱਟਿਆ। ਹਾਂਜੀ।
ਤੁਹਾਡਾ ਕਿਹੜਾ ਗਰੁੱਪ ਹੈ ਤੇ ਇਹ ਕਿਹੜਾ ਗਰੁੱਪ ਹੈ?
ਸਾਡਾ ਜੋਈਆਂ ਦਾ ਗਰੁੱਪ, ਅਸੀਂ ਜੋਈਆਂ ਦੇ ਰਹਿੰਦੇ ਤੇ ਗੁਰਦਾਸਪੁਰ ਦੇ, ਨਵੀਂਪੁਰ ਦੇ। ਅਸੀਂ ਜਿੱਦਾਂ ਚੱਕਦੇ ਹੁੰਦੇ, ਅਸੀਂ ਲੈਂਦੇ ਹੁੰਦੇ ਵਧਾਈਆਂ ਨਾ ਜੋਈਆਂ ਚੋਂ ਉੱਥੋਂ, ਤੇ ਇਹ ਆ ਗਏ ਚੱਕਣ ਅੱਜ।
ਤੁਹਾਡੀ ਕਿਹੜੀ ਪਾਰਟੀ, ਕਿਹੜਾ ਗਰੁੱਪ, ਤੁਹਾਡਾ ਨਾਂ ਕੀ ਗਰੁੱਪ ਦਾ, ਕੌਣ ਤੁਹਾਡਾ ਹੁੰਦਾ?
ਸਾਡਾ ਗਰੁੱਪ ਨਹੀਂ, ਉੱਦਾਂ ਹੀ ਅਸੀਂ ਉੱਥੋਂ ਜੋਈਆਂ ਦੇ ਆਂਦੇ, ਬਾਬਾ ਪੰਮੀ ਜੀ ਆਂਦੇ ਹੁੰਦੇ ਪਹਿਲਾਂ ਵੀ, ਜਿਹਨੂੰ ਮਰਜ਼ੀ ਪੁੱਛ ਲਿਓ, ਬਾਬਾ ਪੰਮੀ ਆਂਦਾ ਹੁੰਦਾ ਉੱਥੇ। ਹਾਂਜੀ।
ਤੁਹਾਡਾ ਬਾਬਾ ਪੰਮੀ ਦਾ ਗਰੁੱਪ ਹੈ?
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਗਏ ਸੀਗੇ ਵਧਾਈ ਲੈਣ ਵਾਸਤੇ?
ਅਸੀਂ ਗਏ ਨਹੀਂ, ਇਹ ਸਾਨੂੰ ਫੋਨ ਆਇਆ ਸੀਗਾ ਕਿ ਇਹ ਚੱਕਣ ਦੇ ਵਧਾਈ, ਤੇ ਅਸੀਂ ਉਦੋਂ ਗਏ ਸੀਗੇ।
ਅੱਛਾ, ਵਧਾਈ ਚੱਕਣ ਗਏ?
ਹਾਂਜੀ, ਸਾਨੂੰ ਫੋਨ ਆਇਆ ਸੀਗਾ ਕਿ ਇਹ ਵਧਾਈ ਚੱਕਣ ਆਏ ਤੁਹਾਡੇ ਪਿੰਡ 'ਚੋਂ।
ਤੁਸੀਂ ਕੌਣ ਕੌਣ ਗਿਆ?
ਹਾਂ, ਇਕੱਲੇ ਗਏ ਸੀਗੇ, ਮੈਂ ਬਾਅਦ 'ਚ ਆ ਗਿਆ ਸੀਗਾ।
ਤੁਹਾਡੇ ਤੇ ਫਿਰ ਕਿਹਨੇ ਹਮਲਾ ਕੀਤਾ?
ਉਹਨਾਂ ਨੇ ਕੀਤਾ ਹਮਲਾ ਪਹਿਲਾਂ।
ਉਹ ਕਿਹੜਾ ਗਰੁੱਪ ਹੈ?
ਉਹ ਨਵੀਂਪੁਰ ਦੇ ਆ।
ਨਹੀਂ, ਇਹ ਵਧਾਈ ਜਿੱਦਾਂ ਉਹ ਖੁਸਰੇ ਹੈ, ਤੁਹਾਡੇ ਨਾਲ ਖੁਸਰਿਆਂ ਦੀ ਹੈਗੀ ਕੋਈ ਟੀਮ?
ਹਾਂਜੀ, ਹਾਂਜੀ।
ਤੁਹਾਡੇ 'ਚ ਕਿਹੜਾ ਮੇਨ ਬਾਬਾ, ਕਿਹੜਾ ਤੁਹਾਡਾ?
ਸਾਡਾ ਬਾਬਾ ਮੇਨ ਪੰਮੀ ਬਾਬਾ ਸੀਗਾ, ਉਹ ਪੂਰੇ ਹੋ ਗਏ, ਹੁਣ ਆਹ ਹੀ ਆ।
ਕਿਹੜੇ?
ਆਹ ਭਾਜੀ ਜਿਹੜੇ ਲੰਮੇ ਪਏ।
ਪਰ ਇਹ kinnar ਤਾਂ ਨਹੀਂ ਹੈਗੇ?
ਨਹੀਂ, ਨਹੀਂ, ਨਹੀਂ।
ਤੇ ਤੁਸੀਂ ਵਧਾਈ ਲੈ ਸਕਦੇ ਹੋ, ਗੱਲ kinnar ਦੀ।
kinnar ਹੈ ਵਾ ਘਰੇ, ਉਹ ਘਰੇ ਆ।
ਉਹ ਨਾਲ ਨਹੀਂ ਗਏ?
ਉਹ ਨਾਲ ਨਹੀਂ ਗਏ।
ਪਰ ਫਿਰ ਤੁਸੀਂ ਬਿਨਾਂ kinnar ਤੋਂ ਕਿੱਦਾਂ ਚੱਲ ਗਏ? ਗਲਤੀ ਤੁਹਾਡੀ ਹੈ।
ਹਾਂਜੀ।